ਸਾਹਿਬ ਜੀ ਸਲੋਕ ਮਹਲਾ 3 ਗੁਰ ਸੇਵਾ ਤੇ ਸੁਖ ਉਪਜੈ ਆਈ ਜੰਮਣਾ ਮਰਣਾ ਮਿਟ ਗਿਆ ਕਲ ਕਾ ਕਿਛ ਨਾਮ ਵਸਾਈ ਗੁਰ ਸੇਵਾ ਤੇ ਸੁਖ ਉਪਜੈ ਜੇ ਨੋਕੇ ਆਈ ਜਮਣਾ ਮਰਣਾ ਮਿਟ ਗਿਆ ਕਲਕਾਂ ਕ੍ਰਿਸ਼ਨ ਨਾਮ ਸਾਈ ਹਰ ਸੇਤੀ ਮਨ ਰਵ ਰਹਿਆ ਸੱਚੇ ਰਹੇ ਆਸਮਾਈ ਨਾਨਕਾ ਹਉ ਬਲਿਹਾਰੀ ਤਿਨ ਕਾ ਜੋ ਚੱਲਾ ਨ ਸਤਿਗੁਰੁ ਕਾ ਈ ਮਹਲਾ ਤੀਜਾ ਸ਼ਬਦ ਹੈ ਸੋਧ ਨਾ ਹੋワイ ਜੇ ਅਨੇਕ ਕਰੈ ਸੀਗਾਰ ਫਿਰ ਕੀ ਸਾਰ ਨਾ ਜਾੜਾਈ ਦੁਜੈ ਪਾ ਕੋ ਲਖਣੀ ਨਾਨਕ ਨਾਰੀ ਵਿੱਚ ਕੁਨਾਰਾ ਔੜੀ ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ ਹਰ ਨਾਮ ਧਿਆਈ ਹਰ ਉਚਰਾ ਹਰ ਲਾਹਣੜੀ ਜੋ ਜਪਦੇ ਹਰ ਹਰ ਦਿਨ ਸ ਰਾਤ ਤិន ਹਾਉ ਘੁਰ ਬੈਣੀ ਸੁਨਾ ਸਤਗੁਰ ਮੇਰਾ ਪਿਆਰਾ ਆਰਾਧਿਆ ਤੈਨ ਜਨ ਦੇਖਾ ਨੜੀ ਧਾਰਿਆ ਆਪਣੇ ਗੁਰੂ ਕਾ ਜਿਨ ਮੇਰਾ ਹਰ ਸੱਜਣਾ ਮਿਲਿਆ ਸਣੀ ਨਾ ਸਤਗੁਰ ਮੇਰਾ ਪਿਆਰਾ ਆਰਾਧਿਆ ਤੈਨ ਜਨ ਦੇਖਾ ਨੜੀ ਆਵਾਰਿਆ ਆਪਣੇ ਗੁਰੂ ਕਾ ਜਿਨ ਮੇਰਾ ਹਰ ਸੱਜਣਾ ਮਿਲਿਆ ਸੈਣੀ ਸਾ ਵਾਹੇ ਗੁਰੂ ਜੀ ਕੀ ਫਤਿਹ